ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਤੁਹਾਡਾ welcome ਕਰਦੇ ਹਾਂ ਜੀ ਸਾਡੇ YouTube ਦੇ ਚੈਨਲ ਤੇ। ਤੇ ਅੱਜ ਵਿਸਾਖੀ ਹੈ, ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਵਿਸਾਖੀ। ਤੇ ਆਪਾਂ ਰੈਡੀ ਹੋ ਗਏ ਤੇ ਫਰੈਸ਼ ਹੋ ਕੇ ਤੇ ਆਪਾਂ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਸ਼੍ਰੀ ਫਤਿਹਗੜ੍ਹ ਸਾਹਿਬ, ਜਿਹੜਾ ਕਿ ਤੁਹਾਨੂੰ ਪਤਾ ਹੀ ਆ ਅਸੀਂ ਨੇੜੇ ਰਹਿੰਦੇ ਹਾਂ। ਤੇ ਹੁਣ ਚੱਲਦੇ ਹਾਂ ਆਪਾਂ। ਤੇ ਮੈਂ ਤਾਂ ਰੈਡੀ ਹੋ ਗਈ ਸੀ, ਬਸ ਥੋੜ੍ਹਾ ਜਿਹਾ ਮੇਕਓਵਰ ਕਰਨਾ ਸੀ। ਤੇ ਹੁਣ ਹਰਸ਼ ਵੀ ਫਰੈਸ਼ ਹੋ ਗਏ ਸੀ ਤੇ ਉਹ ਵੀ ਕੁਝ ਖਾ ਰਹੇ ਸੀਗੇ। ਤੇ ਫਿਰ ਆਪਾਂ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ, ਉੱਥੇ ਵਲੌਗ ਸ਼ੂਟ ਕਰਦੇ ਹਾਂ। ਬਹੁਤ ਭੀੜ ਹੋਊਗੀ ਉੱਥੇ ਤੇ ਹੈਗੀ ਵੀ ਅੱਜ ਬਹੁਤ ਸਾਰੇ ਲੋਕ ਆ ਰਹੇ ਸੀਗੇ, ਇੱਧਰ ਵੀ ਲੱਗੇ ਹੋਏ ਸੀਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਸੀਂ ਚੱਲੇ ਹਾਂ ਵਿਸਾਖੀ।
ਵਿਸਾਖ ਹੈਪੀ ਵਿਸਾਖੀ।
ਹੈਪੀ ਵਿਸਾਖੀ ਜੀ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਅਸੀਂ ਜਾਵਾਂਗੇ ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ।
ਤੇ ਪਹਿਲਾਂ ਅਸੀਂ ਖਾ ਲਈਏ ਪਪਾਇਆ। ਤੇ ਸਾਡੇ ਮਾਮਾ ਜੀ ਦੇ ਮੁੰਡੇ ਦਾ ਵੀ ਫੋਨ ਆਇਆ ਹੋਇਆ ਸੀ, ਉਹ ਵੀ ਰਾਜਪੁਰੇ ਰਹਿੰਦੇ ਆ, ਉਹ ਵੀ ਉੱਥੇ ਤੋਂ ਉਰੇ ਆਏ ਹੋਏ ਨੇ ਤੇ ਉਹ ਵੀ ਆਣਗੇ ਮੱਥਾ ਟੇਕਣ। ਆਪਾਂ ਉਹਨਾਂ ਨੂੰ ਮਿਲਦੇ ਹਾਂ ਤੇ ਜਲਦੀ ਜਲਦੀ ਖਤਮ ਕਰਕੇ ਤੇ ਆਪਾਂ ਚੱਲਦੇ ਹਾਂ। ਹਰਸ਼ ਨੇ ਆਹ ਵਾਲੀ ਸ਼ਰਟ ਵੀਅਰ ਕਰਨੀ ਆ।
ਸਾਨੂੰ ਪੁੱਛਦੇ ਆ ਵੀ ਤੁਸੀਂ ਕਿੱਥੇ ਰਹਿੰਦੇ ਹੋ। ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਜਿਹੜੀ ਯੂਨੀਵਰਸਿਟੀ ਬਣੀ ਹੋਈ ਆ, ਕਈ ਲੋਕੇਸ਼ਨ ਦੇਖਦੇ ਆ ਸਾਡੀ, ਜਿਵੇਂ ਉੱਥੇ ਯੂਨੀਵਰਸਿਟੀ ਦੇ ਕੋਲ ਪਿੱਛੇ ਕਲੋਨੀ ਹੈ ਸਾਡੀ, ਅਸੀਂ ਉੱਥੇ ਰਹਿੰਦੇ ਹਾਂ ਕਲੋਨੀ ਦੇ ਵਿੱਚ।
ਮਾਡਰਨ ਵੈਲੀ ਕਲੋਨੀ ਦਾ ਨਾਮ ਆ ਫਤਿਹਗੜ੍ਹ ਸਾਹਿਬ ਦੇ ਵਿੱਚ।
ਹਾਂ।
ਤੁਸੀਂ ਜੇ ਤੁਸੀਂ ਮਿਲਣਾ ਹੋਇਆ ਸਾਨੂੰ ਮਿਲ ਸਕਦੇ ਹੋ, welcome ਕਰਦੇ ਹਾਂ ਤੁਹਾਡਾ ਦਿਲੋਂ। ਕਲੋਨੀ ਦੇ ਵਿੱਚ ਮਿਲ ਸਕਦੇ ਹੋ ਤੁਸੀਂ ਸਾਨੂੰ।
ਹਾਂਜੀ ਜੀ, ਤਾਂ ਤੁਸੀਂ ਦੇਖ ਸਕਦੇ ਹੋ ਮੈਂ ਪਰਨਾ ਬੰਨ੍ਹ ਲਿਆ। ਪਰਨਾ ਕਿਵੇਂ ਲੱਗ ਰਿਹਾ ਮੈਨੂੰ ਦੱਸਿਓ। ਤੇ ਬਾਹਰ ਆ ਕੇ ਦੇਖਦੇ ਹਾਂ, ਮੌਸਮ ਵਧੀਆ ਅੱਜ ਹੋਇਆ ਵਾ। ਤੁਸੀਂ ਦੇਖ ਸਕਦੇ ਹੋ ਮੌਸਮ ਕਿੰਨਾ ਵਧੀਆ, ਧੁੱਪ ਵੀ ਨਹੀਂ ਹੈਗੀ। ਅਸੀਂ ਜਾਵਾਂਗੇ ਤੇ ਮੈਂ ਬਸ ਸ਼ਰਟ ਪਾਣੀ ਆ, ਸ਼ਰਟ ਪਾਉਣ ਤੋਂ ਬਾਅਦ ਫਿਰ ਸਿੱਧਾ ਫਤਿਹਗੜ੍ਹ ਸਾਹਿਬ ਜਾਵਾਂਗੇ, ਫਿਰ ਜਾਵਾਂਗੇ ਅਸੀਂ ਜੋਤੀ ਸਰੂਪ ਸਾਹਿਬ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਹ ਕੁੜੀ ਨੂੰ।
ਤੇ ਆਪਾਂ ਚੱਲਦੇ ਹਾਂ ਜੀ ਫਤਿਹਗੜ੍ਹ ਸਾਹਿਬ ਨੂੰ ਵਿਸਾਖੀ ਵਾਲੇ ਦਿਨ। ਅੱਜ ਮੌਸਮ ਕਿੰਨਾ ਵਧੀਆ ਨਾ, ਇੰਨੀ ਧੁੱਪ ਆ।
ਦੇਖ ਸਕਦੇ ਹੋ ਉੱਥੇ ਸੰਗਤ ਵੀ ਅੱਜ ਜ਼ਿਆਦਾ ਹੋਊਗੀ।
ਨਾਲ ਜੁੜੇ ਰਹੋ ਤੇ ਅੱਗੇ ਤੱਕ।
ਲੰਗਰ ਵੀ ਲੱਗੇ ਹੋਏ ਹੋਣਗੇ, ਲੰਗਰ ਧਿਆਨ ਨਾਲ ਖਾਈਂ ਤੂੰ ਦੇਖ ਕੇ, ਤੂੰ ਬਹੁਤ ਖਾਂਦੀ ਆ।
ਕਿਉਂ ਝੂਠੇ।
ਚਲੋ।
ਤੇ ਅਸੀਂ ਪਹੁੰਚ ਗਏ ਸੀਗੇ ਸ਼੍ਰੀ ਫਤਿਹਗੜ੍ਹ ਸਾਹਿਬ। ਦੇਖ ਸਕਦੇ ਹੋ ਕਿੰਨੀ ਭੀੜ ਹੈ, ਬਹੁਤ ਭੀੜ ਹੈ ਅੱਜ ਵਿਸਾਖੀ ਕਰਕੇ। ਤੇ ਅੱਗੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਮੱਥਾ ਟੇਕਦੇ ਹਾਂ ਹੁਣ। ਪਹਿਲਾਂ ਸਭ ਤੋਂ ਪਹਿਲਾਂ ਹੱਥ ਧੋ ਲਈਏ ਤੇ ਚਲੋ। ਮੌਸਮ ਦੇਖ ਸਕਦੇ ਹੋ ਤੁਸੀਂ ਅੱਜ।
ਕੜਾਹ ਪ੍ਰਸਾਦ ਨਹੀਂ ਲੈਣਾ?
ਹਾਂ, ਦੇਖ ਕਰਵਾਉਂਦੇ ਆ।
ਆ ਜਾ।
ਚਲੋ ਆਪਾਂ ਹੁਣ
ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ ਅੱਜ ਮੌਸਮ ਵੀ ਬਹੁਤ ਵਧੀਆ। ਤੇ ਗੁਰਲੀਨ ਲੈਣ ਗਈ ਹੋਈ ਆ ਪ੍ਰਸ਼ਾਦ। ਤੇ ਅੱਜ ਸੰਗਤ ਵੀ ਬਹੁਤ ਜ਼ਿਆਦਾ ਆਈ ਹੋਈ ਆ।
ਦੇਖੋ।
ਮਿੱਠਾ ਮਿੱਠਾ ਹੋਇਆ ਵਾ।
ਕਿੰਨਾ
ਠੀਕ ਹੈ। ਉਧਰ ਦਿਖਾ ਦੇ, ਦਿਖਾ ਦੇ ਉਧਰ। ਉਹ ਮੁੰਡੇ ਨੇ ਸੇਵਾ ਸੇਵਾ ਕਰਨ ਲੱਗੇ ਹੋਏ ਆ ਮੁੰਡੇ।
ਇੱਥੇ ਆਓ ਜੀ, ਗੰਨੇ ਦਾ ਰਸ ਜ਼ਰੂਰ ਪੀ ਕੇ ਜਾਓ।
ਪੀ ਲਾ ਤੂੰ ਵੀ।
ਨਹੀਂ ਬਸ, ਨਹੀਂ ਮੈਂ ਨਹੀਂ ਪੀਣਾ।
ਟੇਸਟੀ ਆ, ਵਧੀਆ। ਕਿੱਥੇ ਦਾ? ਉਰੇ ਦਾ ਹੀ ਆ।
ਦੇਖ ਸਕਦੇ ਹੋ ਤੁਸੀਂ ਕਿੰਨੀ ਭੀੜ ਆ।
ਜਿਹੜੇ ਜਿਹੜੇ ਵਕਤ ਦਾ ਇੰਤਜ਼ਾਰ ਸੀਗਾ, ਉਹੀ ਅਸੀਂ ਹੁਣ ਸ਼ੁਰੂ ਕਰ ਰਹੇ ਹਾਂ।
ਆਏ ਆ ਜੀ ਲੰਗਰ ਖਾ ਰਹੇ ਆ। ਤੇ ਹੁਣ ਆਪਾਂ ਖਾਂਦੇ ਆ ਲੰਗਰ। ਤੁਸੀਂ ਦੇਖ ਲਓ ਕਿੰਨੀ ਭੀੜ ਆ ਲੰਗਰ ਦੇ ਵਿੱਚ। ਬਾਬਾ ਜੀ ਦਾ ਲੰਗਰ ਖਾ ਕੇ ਆਪਾਂ ਚੱਲਦੇ ਆਂ ਘਰੇ। ਤੇ ਹੁਣ ਅਸੀਂ ਲੰਗਰ ਛਕ ਲਿਆ ਸੀ, ਹੁਣ ਆਪਾਂ ਚੱਲਦੇ ਆਂ ਜੋਤੀ ਸਰੂਪ ਸਾਹਿਬ ਮੱਥਾ ਟੇਕਣ। ਤੇ ਹੁਣ ਅਸੀਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਅਸੀਂ ਜਾਣ ਲੱਗੇ ਆਂ ਤੇ ਮਿਲਦੇ ਆਂ ਤੁਹਾਨੂੰ ਜੋਤੀ ਸਰੂਪ ਸਾਹਿਬ ਜਾ ਕੇ। ਤੇ ਡਾਕਟਰ ਦਾ ਜਿਹੜਾ ਤੁਹਾਡੇ ਲੈ
ਸਤਿਨਾਮ ਵਾਹਿਗੁਰੂ, ਸਤਿਨਾਮ। ਹਾਂ, ਆਹੀ ਲੈ ਲਾ ਜਿਹੜਾ ਹੈਗਾ।
ਫਿਫਟੀ।
ਬਸ ਠੀਕ ਆ। ਉੱਧਰ ਲੇਜ਼ ਪਏ ਆ, ਲੇਜ਼ ਲੈਣੇ ਆ, ਲੇਜ਼ ਲੈ ਲਾ।
ਹੋਰ ਪੈਨ
ਹੂੰ
ਪੈਨ ਵਾਲੇ ਨਹੀਂ ਹੈਗੇ, ਕਾਊਂਟਰ ਵਾਲੇ।
ਲੈ ਲਾ ਫਿਰ। ਇਹ ਤੋਂ ਵਧੀਆ ਉਹ ਲੈ ਲੈਣੇ ਸੀਗੇ ਉਹ।
ਬਸ ਦੋ। ਕਿਹੜੇ ਪੌਪਕੌਰਨ?
ਹਾਂ,
ਨਹੀਂ, ਉਹ ਹੋਰ ਤਰ੍ਹਾਂ ਹੁੰਦੇ ਆ, ਆਹ ਵਾਲੇ ਲੈ।
ਚੱਲ ਠੀਕ। ਤੁਸੀਂ ਹਨੇਰਾ ਕਰਿਆ ਵਾ ਮੁੰਡਿਓ। ਕੀ ਹਾਲ ਆ? ਆ ਮੁੰਡਾ ਕਹਿੰਦੇ ਸੁਨੱਖਾ ਹੈ ਪੂਰਾ। ਹੋਰ ਕਿਵੇਂ? ਕੀ ਕਰਦੇ ਆ?
ਬਸ ਮੱਥਾ ਟੇਕਣ ਆਏ ਸੀ।
ਆਏ ਹਾਏ, ਹੋਰ ਕਿਵੇਂ?
ਵਧੀਆ, ਤੂੰ ਦੱਸ।
ਸੰਗਦਾ ਹੈ ਮੁੰਡਾ ਆ ਥੋੜਾ ਜਿਹਾ ਗੱਬਲਾ ਕਿ ਨਹੀਂ? ਯੋ ਲਕੜਾ ਲੜਕਾ।
ਕਰ ਰਿਹਾ ਕੰਮ। ਇਹ ਹੈਂਡਸਮ ਹੈਂਡਸਮ ਬॉय ਉਧਰ ਲਗਾ।
ਮੌਸਮ ਵਧੀਆ। ਵੀਡੀਓ ਬਣਾਈ, ਆ ਜਾਓ, ਆ ਜਾ, ਚੱਲੀਏ।
ਚਲੋ।
ਆ ਜਾ। ਯੋ ਛੋਕਰਾ ਪਿੱਛੇ ਰਹਿ ਗਿਆ। ਆ ਜਾਓ, ਥਾਵੇਂ ਅੱਗੇ ਅੱਗੇ ਨੂੰ। ਸੋਹਣੇ ਲੱਗ ਰਹੇ ਆ ਅੱਜ। ਤਿਆਰ ਤਿਉਰ ਹੋ ਕੇ ਆਏ ਆ ਕਹਿੰਦੇ ਮੁੰਡੇ। ਹਮੇਂ ਜਾਏਂਗੇ ਬੜੀ ਕੋਠੀ ਕੇ ਪਾਸ।
ਫੋਟੋ ਸ਼ੂਟ ਕਰਨੀ।
ਹੂੰ ਤੇ ਚਲੋ, ਤਾਂ ਪਿੱਛੇ ਹੀ ਆ ਰਿਹਾ। ਕਿਆ ਬਾਤ ਆ! ਹਾਂ, ਬੋਲਦਾ ਵੀ ਕੁਛ। ਹਾਂ।
ਕਿਆ ਆਈਫੋਨ ਲੈਣਾ ਵਾ ਪਤੰਦਰ ਨੇ, ਆਈਫੋਨ ਵਾਲਾ ਪੈਸੇ ਟਰੈਕਟਰ ਵਾ ਲੱਗ ਗਏ, ਕੁੰਡਾ ਹੋ ਗਿਆ ਚਾਲੀ ਹਜ਼ਾਰ ਦਾ।
ਹੈ, ਕੀ ਹੋ ਗਿਆ?
ਕਿਰਾਇਆ ਗਰਮ ਕਰ ਦਿਆ ਉਰੇ ਸਭਾ ਪਤ ਲੈ ਕੇ ਗਏ ਜਦ।
ਹੈਂ? ਅੱਛਾ, ਉਦੋਂ ਠੀਕ ਆ, ਠੀਕ ਆ।
ਮਿਸਤਰੀ ਵਾ ਖੜਾਇਆ, ਮਿਸਤਰੀ ਆ ਪੰਦਰਾਂ ਹਜ਼ਾਰ ਲਗੇ ਆ, ਅੱਗੇ ਚਾਲੀ ਹਜ਼ਾਰ ਮਾ ਗਿਆ।
ਹਾਂ, ਅੱਛਾ।
ਪੰਪ ਨੇ ਜ਼ਿਆਦਾ ਹੈ, ਕਿੰਨੇ ਲੱਗੇ? ਪੰਦਰਾਂ ਹਜ਼ਾਰ।
ਨਾ, ਪੰਪ ਤੋਂ ਘੱਟ ਲੱਗੇ।
ਚਲੋ ਕੋਈ ਨਹੀਂ, ਹੁੰਦੇ ਰਹਿੰਦੇ ਆ ਇਹ ਕੰਮ ਕਿ ਨਹੀਂ।
ਕੀ ਅਗਲੇ ਸਾਲ ਬਾਅਦ ਗਈ ਗੱਲ ਫਿਰ।
ਮਾਮੇ ਕੇ ਛੋਕਰੇ ਘਰ ਨੂੰ ਚਲੇ ਗਏ, ਮੈਂ ਉਹਨਾਂ ਦੀਆਂ ਵੀਡੀਓ ਬਣਾਤੀਆਂ। ਆ ਬੈਠੀ ਆ ਕੁੜੀ, ਤੁਸੀਂ ਦੇਖ ਸਕਦੇ ਹੋ,
ਹੈਲੋ ਗਾਇਸ, ਹੈਪੀ ਵਿਸਾਖੀ।
ਦੇਖ ਸਕਦੇ ਹੋ ਤੁਸੀਂ ਸਾਨੂੰ।
ਮੇਰੇ ਤੋਂ
ਤੇ ਅੱਜ ਕੀ ਹੋਇਆ ਸੀਗਾ ਵਿਸਾਖੀ ਵਾਲੇ ਦਿਨ, ਤੂੰ ਦੱਸ।
ਅੱਜ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ।
ਕਿਹਨਾਂ ਨੇ ਕੀਤੀ ਸੀ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ।
ਅੱਛਾ, ਪਤਾ ਤੈਨੂੰ। ਲੰਗਰ ਤਾਂ ਤੂੰ ਖਾ ਕੇ ਆ ਗਈ ਉੱਥੇ, ਤੈਨੂੰ ਪਤਾ ਹੈ ਨਹੀਂ।
ਦੱਸ ਤਾਂ ਦਿੱਤਾ ਹੁਣ ਮੈਂ, ਤੁਸੀਂ ਦੱਸੋ।
ਆਹੀ ਸੀ, ਹੋਰ ਕੀ ਸੀ?
ਮੈਂ ਤਾਂ ਸੁਣ ਲਿਆ।
ਲੈ, ਮੈਨੂੰ ਤਾਂ ਪਤਾ ਸੀਗਾ। ਕਿਵੇਂ, ਉਹ ਵੀ ਦੱਸ।
ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਮੈਨੂੰ ਇੰਨਾ ਪਤਾ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਤਲਬ ਖੰਡੇ ਬਾਟੇ ਦੇ ਵਿੱਚ ਉਹਨਾਂ ਨੇ ਮਤਲਬ ਅੰਮ੍ਰਿਤ ਛਕਾ ਕੇ।
ਹੂੰ, ਠੀਕ ਆ, ਥੋੜ੍ਹਾ ਬਹੁਤਾ ਪਤਾ ਹੈ ਇਹਨੂੰ ਕੁੜੀ ਨੂੰ।
ਥੋੜ੍ਹਾ ਬਹੁਤਾ ਨਹੀਂ, ਆਹੀ ਆ, ਸਾਰਾ ਹੀ ਪਤਾ।
ਚਲੋ ਠੀਕ ਹੈ। ਮੈਂ ਹੁਣ ਚੱਲਿਆ ਦੋਸਤ ਦੇ ਬਰਥਡੇ ਤੇ।
ਅੱਛਾ ਚਲੋ, ਚਲੇ ਜਾਓ ਫਿਰ, ਟਾਈਮ ਨਾਲ ਆ ਜਿਓ, ਠੀਕ ਹੈ।
ਬਣਾ ਲਈਏ। ਹਾਂਜੀ ਦੋਸਤੋ, ਵਧੀਆ ਜੀ ਵਧੀਆ।
ਕੀ ਹਾਲ ਚਾਲ ਜੀ ਦੋਸਤੋ?
ਤੇਰੇ ਕਰਕੇ ਵੀ ਤਾਂ ਕੋਕ ਜਿਹਾ ਵੀ ਤਾਂ ਪੀ ਲਈਦਾ ਗਾ, ਤੇਰੇ ਕਰਕੇ ਵੀ ਤਾਂ ਦਾਰੂ ਜੀ ਵੀ ਤਾਂ ਛੱਡ ਦਈਦੀ ਆ, ਤੇਰੇ ਕਰਕੇ ਵੀ ਤਾਂ ਅੜੀ ਜੀ ਵੀ ਤਾਂ ਫਿਰ ਕੱਢਣੀ ਪੈਂਦੀ ਆ ਤੇਰੇ ਕਰਕੇ ਵੀ।
ਪੀ ਲਈਦਾ। ਹਾਂਜੀ ਹਾਂਜੀ।
ਇਹਦਾ ਸਿੱਧਾ ਲਿੰਕ ਆ ਜੀ ਸੋਨੂ ਸਿੱਤੋ ਵਾਲੀ ਨਾਲ।
ਕਹਿੰਦੇ ਮੇਰੇ ਵੀਰੋ ਕਿੱਥੇ ਆ ਗਏ?
ਕਿੱਥੇ ਆ ਗਏ ਵੀਰੇ, ਦੱਸੋ?
ਤੇਰੇ ਕਰਕੇ ਵੀ ਤਾਂ ਚਾਵਲੇ ਜਿਹੇ ਦੇ ਵੀ ਤਾਂ ਆਉਣਾ ਪੈਂਦਾ ਗਾ, ਪੈਗ ਜਿਹਾ ਵੀ ਤਾਂ ਫਿਰ ਲਾਉਣਾ ਪੈਂਦਾ, ਤੇਰੇ ਕਰਕੇ ਵੀ ਤਾਂ ਅੜੀ ਜਿਹੀ ਵੀ ਤਾਂ ਫਿਰ ਕੱਢਣੀ ਪੈਂਦੀ ਆ, ਤੇਰੇ ਕਰਕੇ ਵੀ ਤਾਂ ਫਿਰ ਕੋਕ ਜੀ ਵੀ ਤਾਂ ਹੱਥ 'ਚ ਫੜਨੀ ਪੈਂਦੀ।
ਐਡੀ ਤਗੜੀ ਸ਼ਾਇਰੀਆਂ ਨਾ ਕਰਿਆ ਕਰ ਜ਼ਾਲਮਾ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ।
ਦੇਖੋ ਮੇਰੇ ਵੀਰੋ, ਸ਼ਹਿਰੀ ਨਾਮ ਨਾਮ ये बैठा है, ये भी है लड़का, ये छोरे का जन्मदिन है, बर्थडे बॉय है।
ਉਹ ਐ ਕਰ, ਪਰਮ ਪਰਮ ਕਿੱਥੇ ਗਿਆ ਪਰਮ? ਉਹ ਆ ਖੜਾ ਪਰਮ।
ये परम है, लड़के बैठे।
ਲੈ ਵੀ ਮੇਰੇ ਤੋਂ ਲੈ ਜਾ ਪੰਜ ਸੌ।
ये खुशी बड़माजरा है,
हाँ जी, बड़माजरा।
खुशी बड़माजरा है ये।
ये मुर्गा,
ਸੌ ਅੱਸੀ ਦੀ ਇੱਕ ਆ ਯਾਰ ਆਪਣੀ ਯਾਰ।
ये मुर्गा है, एक मुर्गा है, ये छतर मुर्गा है।
ये है मुर्गा।
शुतुरमुर्ग गवा देना।
हाँ, बोलो कुछ तुम भी।
हम क्या बोले अभी यार, विक्की भाई को हमारे लख लख बधाई इसके जन्मदिन की।
हाँ।
परमात्मा इसकी बड़ी बड़ी उम्रें करे।
ओके।
और इसको खुश रखे।
ठीक है।
और मैं इसके बारे में यही कुछ बोलना चाहता हूँ।
ठीक है, ठीक है।
इसको तंदुरुस्ती बख्शे रब परमात्मा।
ठीक है। क्या बियर पी के आए हो के के लगाओगे अभी?
हम हम ज्ञानी ज्ञानी बंदे ऐसा वैसा काम नहीं करेंगे।
अच्छा।
कहते इसको शायरी बोलते हैं।
शायरी है।
ये बहुत अच्छी शायरी लिखता है। और ये खाता पता क्या है? मुर्गा खाता है।
ਤੇਰੇ ਕਰਕੇ ਵੀ ਤਾਂ ਮੁਰਗਾ ਜਾਂ ਵੀ ਤਾਂ ਛਕ ਜੀ ਲਈਦਾ।
आए हाय। ये देखो इसकी पहली शायरी है ये।
ਕੀ ਹਾਲ ਚਾਲ ਜੇ ਦੋਸਤੋ?
ਆ ਜਾਓ ਜੀ।
आयो जी।
आगे।
ये मुर्गे के पाटों को खाता है।
ਤੇਰੇ ਕਰਕੇ ਵੀ ਤਾਂ ਪੱਟ ਜਾ ਵੀ ਤਾਂ ਫਿਰ ਛਕ ਜੇ ਲਈਦਾ ਵਾ, ਤੇਰੇ ਕਰਕੇ ਵੀ ਤਾਂ ਖਾੜਾ ਜਾ ਵੀ।
वो भी मुर्गा है, ये भी मुर्गा है, और तुम खा भी मुर्गा रहे हो।
क्या खा रहे हो?
Chicken leg piece.
Leg piece chicken part है ये।
Vicky, Happy birthday.
Ram तुम्हारी लावी लावी उम्र करे। ओ रब तेरी लावी लावी उम्र करे।
Happy birthday Sonu.
और तेरा ब्याह शादी जल्दी जल्दी हो, इसका भी हो जाए मनु के साथ। और हम क्या बोले?
ਅਭੀ ਨਵੀਂ ਨਹੀਂ ਹੋਣੀ ਚਾਹੀਦੀ।
हाँ हाँ।
ਠੀਕ ਆ।
हाँ हाँ।
ਓਕੇ, ਫੋਨ ਮਾਰਦੀ।
Okay okay good.
ਓ ਹੈਲੋ ਹੈਲੋ, ਸਹੇਲੀ ਕੋਲ ਨਹੀਂ ਜਾਣਾ ਤੂੰ ਆਪਣੀ ਪੈਗ ਲਾ ਕੇ।
ਸਹੇਲੀ ਕੋਲੇ ਛੱਡ ਦੇ, ਕੰਮ ਹੁੰਦਾ।
ਹਾਂ।
ਤੈਨੂੰ ਕੋਈ ਕੰਮ ਨਹੀਂ ਹੈਗਾ, ਠੀਕ ਆ ਸਾਲਿਆ ਬੇਲੜ।
ਠੀਕ ਆ।
ਦਾਰੂ ਜੀ ਪੀ ਕੇ ਕਹਿੰਦਾ ਸਹੇਲੀ ਕੋਲ ਜਾਣਾ।
ਲੈ ਦੱਸ।
ਦਾਰੂ ਪੀ ਕੇ ਸਹੇਲੀ।
ਹਾਂ।
ਮੈਂ ਉਹਨੂੰ ਐ
ਆਪੇ ਦੇਖੀ ਦੱਸਤਾ ਇਹਨੇ, ਪੈਗ ਬੀਅਰ ਪੀ ਕੇ ਆਪੇ ਦੱਸਤਾ। ਤੂੰ ਦੱਸ।
ਮੇਰੀ ਗੱਲ ਸੁਣ, ਕਿਤੇ ਨਹੀਂ ਜਾਣਾ। ਉਹ ਤਾਂ ਮੈਂ ਤੇਰੀ ਗੱਲ ਤਾਂ ਸਮਝ ਗਿਆ ਕਿ ਤੈਨੂੰ ਮੈਂ ਕਿਹਾ ਵੀ ਸਹੇਲੀ ਕੋਲ ਜਾਣਾ। ਮੈਂ ਤਾਂ ਕਿਹਾ ਨਹੀਂ ਵੀ ਸਹੇਲੀ ਕੋਲ। ਫੇਰ ਆ ਕੇ ਕਹਿੰਦਾ ਵੀ ਸਹੇਲੀ ਕੋਲ ਜਾਣਾ।
ਮੈਂ ਕਿਹਾ, ਮੈਂ ਕਿਹਾ ਯਾਰ, ਦੱਸ, ਮੈਂ ਕਿਹਾ ਕਿ ਨਹੀਂ ਕਿਹਾ?
ਛੋੜ ਦੋ।
ਹਾਂ ਜੀ।
ਸਹੇਲੀ ਕੋਲ ਚੱਲਿਆ, ਦੇਖ ਲੈ ਬਾਈ।
ਸਹੇਲੀ ਕੋਲ ਚੱਲੇ।
ਤੂੰ ਗਾਲ ਨਹੀਂ ਕੱਢਣੀ। ਬੱਸ ਯਾਰ, ਚੁੱਪ ਹੋ ਜਾ।
ਗਾਲ ਨਹੀਂ ਕੱਢਣੀ।
ਬਾਕੀ ਜੋ ਹੁੰਦਾ ਹੋ ਜਾਵੇ, ਗਾਲ ਨਹੀਂ ਕੱਢਣੀ ਹੈਗੀ।
ਓਏ।
ਉਹ ਹਰਸ਼ ਯਾਰ, ਜਿਹੜੀ ਤਾਂ ਮੇਰੀ ਵੀਡੀਓ ਬਣਾਈ ਤੇ ਉਹ ਕਿੱਥੇ ਆ ਬਾਈ?
ਹੈ।
ਉਹ ਚ ਉਹ ਨਹੀਂ ਭੇਜੀ ਹੈਗੀ।
ਉਹ ਨਹੀਂ ਭੇਜੀ, ਉਹ ਭੇਜੇ।
ਭੇਜਦਾ ਦੋ ਮਿੰਟ ਭੇਜਦਾ। ਤੂੰ ਕਿਹੜੀਆਂ ਭੇਜਤੀਆਂ?
ਮੈਂ ਹੁਣ ਉਹ ਜਿਹੜੀ ਮੁਰਗੇ ਨੇ ਖਾ ਕੇ ਮੇਰੇ ਅੱਗੇ ਮੁਰਗਾ ਸਾਲੇ ਨੇ ਦੇਖੀ ਕਿਵੇਂ ਹੱਡੀਆਂ ਸਜਾ ਕੇ ਰੱਖਤੀਆਂ ਮੇਰੇ ਅੱਗੇ। ਆ ਭੈਣ ਚੋ।
ਮੈਂ ਤਾਂ ਨਾਲ ਖਾਂਦਾ ਵੀ ਨਹੀਂ ਹੈਗਾ।
ਮਾੜੇ ਛੱਡਦਾ ਵੀ ਕੀ ਆ ਤੂੰ, ਬੱਕਰਾ
ਇਹਨੂੰ ਆਂਦਾ ਹੀ ਨਹੀਂ ਚਲਾਉਣਾ।
ਮੁਰਗਾ ਉਹ ਨਹੀਂ ਛੱਡਦਾ।
ਹਾਂ।
ਮੈਂ ਕਿਹਾ ਤੁਸੀਂ ਸਾਲੇ ਕਦੇ ਫੋਨ ਚਲਾਏ ਹੋਣ, ਕਦੇ ਦੇਖੇ ਹੋਣ, ਤਾਂ ਤਾਂ ਫਲੈਸ਼ ਆਨ ਕਰਦਾ।
ਉਹੀ ਤਾਂ ਗੱਲ, ਨਵਾਂ ਫੋਨ ਲੈਤਾ ਮੈਂ ਨਾ।
ਉਹਨੇ ਕਿਹੜਾ ਤੇਰੇ ਕਦੀ ਕੈਮਰਾ ਕਰਿਆ
ਜਾ ਸੁਣ।
ਛੋਟੇ ਛੋਟੇ ਹੁੰਦੇ ਮੈਂਟੋਸ ਖਾ ਖਾ ਕੇ ਦੰਦਾਂ ਨਾਲ ਚਾਨਣਾ ਕਰਦੇ ਰਹੇ।
ਆਹ ਕੀਤੀ ਆ ਨਾ ਤਜਿੰਦਰ ਭਰਾ ਗੱਲ।
ਮੇਰੇ ਨਾਲ ਪੜਿਆ, ਇਹਦੇ ਕੋਲ ਸਾਰਾ ਹੀ ਅਸਲਾ ਪਿਆ।
ਹਾਏ ਹਾਏ, ਇਹਨੂੰ ਸਾਰਾ ਕੁਝ।
Bye bye.
Bye bye. ਤੇਰੇ ਕਰਕੇ ਵੀ ਤਾਂ ਗੇੜੀ ਜੀ ਵੀ ਤਾਂ ਲਾ ਲਈ ਦੀ ਆ, ਤੇਰੇ ਕਰਕੇ ਗੇੜੀ ਜੀ ਵੀ ਤਾਂ ਲਾ ਲਈ ਦੀ ਆ।
ਸ਼ਹਿਰ ਠੀਕ ਹੈ।
ਇਹਦੀ ਆਈਡੀ ਮੈਂਸ਼ਨ ਕਰਦੀ। ਮੇਰੀ ਗੱਲ ਸੁਣ ਬਾਬੇ,
ਰੂਟਾ ਮੀਟਰ ਲਈ ਸੰਪਰਕ ਕਰੋ ਇਕਾਨਵੇਂ ਇੱਕ ਪਚਵੰਜਾ ਜ਼ੀਰੋ ਜ਼ੀਰੋ ਛੇ।
ਗਾਣਾ ਲਾ ਦੀ।
ਮੇਰੀ ਗੱਲ ਸੁਣ।
ਓਲੇ ਚ।
ਨਹੀਂ ਨਹੀਂ ਵੀਰੇ।
ਉਰੇ ਲੱਗਣੇ ਸ਼ਿਵ।
ਓਏ ਉਰੇ ਆ, ਇਹ ਪਤਾ ਕਿੱਥੇ ਉਰੇ ਤੇਰੇ ਮੱਥੇ ਤੇ ਦੋ ਗੱਲਾਂ ਯਾਰ ਸਾਲੀਆਂ।
ਉਹ ਤੂੰ ਲਾ ਦੇ ਯਾਰ ਭਾਈ, ਲਾ ਦੇ।
ਓਹੋ।
ਨਹੀਂ ਸਾਲੇ, ਫੋਟੋ ਵੀਡੀਓ ਬਣ ਜੂਗੀ ਵਧੀਆ, ਲਾ ਦੇ, ਬਾਅਦ ਚ ਲਾ ਦੀ ਕੋਈ
ਕੋਈ ਨਹੀਂ, ਲਾ ਲਾ ਲਵਾ ਲਾ to you. Happy birthday to you.
ਵਾਲਾ ਕੰਮ ਕਰ ਰਿਹਾ। ਉਹ ਯਾਰ, ਮੈਂ ਜੇ ਸਿਰ ਥੱਲੇ ਨੂੰ ਕਰ ਲਿਆ ਗਿਰ ਜਾ।
ਉਹ ਲੱਗ ਗਈ।
ਓ ਬੱਲੇ।
ਬੱਲੇ।
ਓਹੋ ਯਾਰ, ਖੜ ਜਾ ਓਏ।
ਮੋਮਬੱਤੀ ਲਾ ਲਾ।
ਆਪੇ ਕਟਾ ਰਹੇ ਹੁਣ ਲਪੇਟ ਦੇ। ਬਾਬੇ, ਕੱਪੜਿਆਂ ਤੇ ਤਾਂ ਲਾਇਓ ਨਾ, ਕੱਪੜੇ ਤੇ ਨਾ ਲਾਇਓ ਬਸ।
ਹਾਂਜੀ ਦੋਸਤੋ, ਮੈਂ ਆ ਗਿਆ ਸੀ ਘਰੇ ਤੇ ਤੁਸੀਂ ਦੇਖ ਸਕਦੇ ਹੋ ਆ ਕੁੜੀ ਰੋਟੀ ਖਾ ਕੇ ਬੈਠੀ ਆ।
ਤੇ ਅਸੀਂ ਇੱਥੇ ਵਲੌਗ the and ਕਰਦੇ ਹਾਂ, ਤੇ ਜੇ ਵਲੌਗ ਵਧੀਆ ਲੱਗਿਆ ਹੋਊਗਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਨਵੇਂ ਨਵੇਂ ਵਲੌਗਸ ਲੈ ਕੇ ਆਉਂਦੇ ਰਹਾਂਗੇ ਤੇ ਬਸ ਇੱਥੇ ਹੀ ਕਰਦੇ ਹਾਂ ਅਸੀਂ ਵਲੌਗ ਦਾ ਬਾਏ ਬਾਏ।
ਬਾਏ। ਮਿਲਦੇ ਆ ਅਗਲੇ ਵਲੌਗ 'ਚ।
ਬਾਏ।